ਇਹ ਕੀ ਆਣਾ ਮਾਣੇ ਇੱਥੇ ਆਣਾ ਇੱਥੇ ਆਣਾ ਅੱਗੇ ਜਾ ਕੇ ਆਪਾਂ ਗੱਲਾਂ ਕਰਾਂਗੇ ਫੁੱਲਾ ਤਾਂ ਹੈ ਇੱਥੇ ਖੜੇ ਆ ਬਾਬਾ ਦੇਖੀ ਜਾਵੀਂ ਇਹਨਾਂ ਨਾਲ ਟਕਣਾ ਹੈ ਇੱਧਰਲੇ ਪਾਸੇ ਹੋ ਜਾਓ 5000 ਰੁਪਏ ਤਾਂ ਸੈਂਟ ਨੇ ਉਸ ਗਿਆ ਹੋਰ ਉਹ ਜੋ ਸੈਂਟ ਹੋ ਰਿਹਾ ਹੈ ਬਗੀਚੇ ਮਾਈਕ ਇਹਨਾਂ ਨਾਲ ਕੋਈ ਟੈਂਕ ਨਹੀਂ ਹੈ ਕੋਈ ਸਾਈਡ ਆ ਅੱਗੇ ਨਾ ਜਾਓ ਯਾਰ ਅੱਗੇ ਨਾ ਜਾਓ ਇੱਥੇ ਖੜ੍ਹ ਜਾਓ ਇੱਥੇ ਆ ਜਾਓ ਮੀਡੀਆ ਵਾਲਾ ਜਾੜ ਨੂੰ ਪਿਆਰ ਦਿਓ ਛੋੜੇ ਪਿੱਛੇ ਉਹ ਨਹੀਂ ਆਇਆ ਉਹ ਨਹੀਂ ਮਾਸ਼ਾਅੱਲ੍ਲਾ ਚੰਗਾ ਦੇਖ ਕੇ ਦੇਖ ਕੇ ਬੰਦੇ ਰੋ ਦੱਸ ਬੰਦੇ ਰੋ ਆਜਾਓ ਜੇ ਬਤਨ ਆ ਗਈ ਖਿਲਾ ਕਰੋ ਯਾਰ ਖੁੱਲਾ ਕਰੋ ਪਾਸੇ ਹੋ ਜਾਓ ਰੋਕੋ ਅਗਲਾ ਕੱਢੀਓ ਸੇ ਰੋਕੋ ਹੋ ਗਿਆ ਬੱਸ ਕਰੋ ਅੱਗੇ ਹੈ ਨਹੀਂ ਜਗ੍ਹਾ ਬੈਠਣ ਦੀ ਨਹੀਂ ਜਗ੍ਹਾ ਨਹੀਂ ਸਾੜੀ ਕੀ ਜਗ੍ਹਾ ਨਹੀਂ ਹੈ ਯਾਰ ਅੱਛਾ ਹੁਣ ਕੀ ਹੁਣ ਆਪਾਂ ਕੀ ਮਦਦ ਕਰ ਸਕਦੇ ਆ ਇੱਕ ਤਾਂ ਹੁੰਦਾ ਵੱਡਾ ਕੰਮ ਲੰਬਾ ਕਿ ਜਿਹੜਾ ਮੈਨੂੰ ਲੱਗਦਾ ਥੋੜੀ ਜ਼ਮੀਨਾਂ ਪੱਕੀਆਂ ਕਰੰਦਾ ਤੇ ਉਹ ਤਾਂ ਮੈਂ ਸਰਕਾਰ ਆਉਗੀ ਤੋ ਉਹਦੇ ਗੁਰੂ ਆ ਹੁਣ ਕਿਸ ਚੀਜ਼ ਦੀ ਰੋਡ ਹੈ ਜਿਹਦੇ ਪੱਧਰ ਪਹੁੰਚਾ ਸਕੀਏ ਜਿਹਦੇ ਨਾਲ ਇੱਕਦਮ ਤੁਹਾਨੂੰ ਅੱਛਾ ਵਾਤਾਵਰਣ ਚਾਹੀਦਾ ਮੱਝਾਂ ਹੁੰਦੇ ਚਾਰ ਕਿਲੋ ਕਸਿਕਲ ਸਰ ਤੁਸੀਂ ਤੇਰਾ ਪਿੱਛੇ ਆ ਜਾਓ ਮਾਤਾ ਹਾਂਜੀ ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ ਹੋਰ ਕੀ ਚਾਹੀਦਾ ਪਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਰਾਸ਼ਨ ਹਾਂਜੀ ਚਲੋ ਫਿਰ ਐਂ ਕਰਕੇ ਇਹ ਤਾਂ ਇਹ ਤਾਂ ਹੋ ਗਿਆ ਛੋਟੀਆਂ ਗੱਲਾਂ ਜੀ ਹਾਂ ਹਾਂ ਇਹ ਤਾਂ ਹੋ ਗਿਆ ਆਮ ਵਾਲੀ ਗੱਲ ਮੈਂ ਤਾਂ ਵੀ ਕਿਰਾਂਖੀ ਜੀ ਇੱਕਦਮ ਵਾਸਤੇ ਜੇ ਵੱਡੀ ਮੁਸ਼ਕਿਲ ਥੋੜੀ ਹੈਗੀ ਉਹ ਪਾਣੀ ਇੱਥੇ ਕੁਮ ਟੱਕੜਾ ਬੰਦ ਕਰਨਾ ਹੈ ਇੱਕ ਪੱਕਾ ਪਲਾਨ ਕਰਤਾ ਸੀ ਪਹਿਲੇ ਉਹ ਗੁਰਦਾਸੇ ਸੁਲਤਾਨਪੁਰ ਲੋਧੀ ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ ਹਾਂਜੀ ਹਾਂਜੀ ਸਾਰਾ ਪੰਜਾਬ ਦੇ ਦਰਿਆਵਾਂ ਨੂੰ ਬੰਦ ਕਰਨਾ ਪੈਣਾ ਹੈ ਉਹ ਕਰਦੇ ਅਸੀਂ ਜੋ ਸਰਪਰਾਏ ਹਾਂਜੀ ਕਿਉਂਕਿ ਤਾਂ ਹੀ ਬਚਾਂਗੇ ਨਹੀਂ ਤਾਂ ਹਰ ਵਾਰ ਮੈਨੂੰ ਬੜਾ ਦੁੱਖ ਹੁੰਦਾ ਪਿਛਲੀ ਵਾਰ ਜਦੋਂ ਵੀ ਉਹ ਰਾਸ਼ਨ ਰਾ ਗਈ ਸੋਚ ਕਰਦੇ ਨੇ ਉਹ ਚੀਜ਼ਾਂ ਅਸੀਂ ਹੁਣੇ ਭੇਜ ਦਿੰਦੇ ਹਾਂ ਜੀ ਜੀ ਬੱਚਿਆਂ ਦਾ ਚਾਰਾ ਉਹ ਮੈਂ ਨਾਲ ਲੈ ਕੇ ਆਇਆ ਜੀ ਸਰ ਉਹ ਮੇਰੀ ਚਾਰਾ ਤਾਂ ਮੈਂ ਨਾਲ ਲੈ ਕੇ ਆਇਆ ਰਾਸ਼ਨ ਮੈਂ ਕੱਲ ਤੱਕ ਸਵੇਰੇ 10 ਵਜੇ ਤੱਕ ਭੇਜ ਦੂੰਗਾ ਇੱਥੇ ਹੈ ਤੁਸੀਂ ਇੱਥੇ ਸਵੇਰੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ ਕੰਟੇ ਗਿਆ ਖੜਾ 15 ਜੀ ਬੈਠੇ ਅੱਛਾ ਹਲ ਸਾਰੇ ਸੰਪੂਰਨ ਬਾਦਲ ਸਾਹਿਬ ਬਾਦਲ ਆਜੋ ਬਾਈ ਨੂੰ ਕਹਿ ਦੋ ਸਾਬ ਆਜੋ ਆਜੋ ਇਹ ਲੋਕਾਂ ਨੂੰ ਕੋਰ ਦਿੱਤਾ ਹੈ ਹਰਨ ਜੀ ਇਹਨਾਂ ਨੇ ਨਹੀਂ ਬਣਾਇਆ ਸੀ ਕੋਈ ਜੀ ਬਾਬਰ ਸਾਹਿਬ ਪ੍ਰਾਨੇ ਨੇ ਬਣਾਇਆ ਜੀ ਵਧੀਆ ਕੰਮ ਕਰਿਆ ਆਪਾਂ ਹਰ ਵਾਰ ਜੀ ਬਾਪੀ ਕਰਨੀ ਪੈਣੀ ਐ ਇਹਨਾਂ ਕੰਮ ਚੱਲਣਾ ਨਹੀਂ ਮੈਂ ਤੈਨੂੰ ਸਹੀ ਦੱਸਾਂ ਪੰਜਾਬ ਨੂੰ ਝਾੜੂ ਫੇਰੀਏ ਆਪਾਂ ਇੱਕ ਵਾਰ ਫੇਰ ਇਹਨਾਂ ਨੂੰ ਬਾਹਰ ਕੱਢੀ ਆਪਾਂ ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਆਪਟੀਆਂ ਨੇ ਕੀਤਾ ਬਿਲਕੁਲ ਜੀ ਬਿਲਕੁਲ ਤਕੜੀ ਇਹਨਾਂ ਨੂੰ ਸਮਝ ਨਹੀਂ ਇਹਨਾਂ ਨੂੰ ਸਮਝ ਨਹੀਂ ਅਵਤਾਰ ਤੇ ਆ 10 ਸਾਲ ਆਪਣੇ ਖਰਾਬ ਹੋ ਗਏ ਨਹੀਂ ਤਾਂ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਸਾਰਾ ਇਲਾਕਾ ਬੱਜ ਜਾਣਾ ਸੀ ਹਾਂਜੀ ਹਾਂਜੀ ਇਹ ਸਾਡੀ ਵੀ ਸੁਣੋ ਸਾਨੂੰ ਅੱਜ ਪਰ ਮਤਲਬ ਪਿੱਛੇ ਛਾਂ ਦਿੱਤੀ ਜਾਵੇ ਇੱਕ ਮਿੰਟ ਉਹ ਅਸੀਂ ਸਿੱਕਾਰ ਆਉਂਦੇ ਮੈਂ ਦੇਖ ਮੈਂ ਹੋਰ ਕਰਨਾ ਐਕਟਿਵ ਐਕਟਿਵ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਦਾ ਬਿਲਕੁਲ ਇੱਕ ਵਾਡੇ ਤੋਂ ਜਿਵੇਂ ਤੁਹਾਨੂੰ ਪਤਾ ਇੱਕ ਵਾਰ ਵਾਡੇ ਦੀ ਕਰਦਾ ਹੁੰਦਾ ਮੈਂ ਹਾਂਜੀ ਹਾਂਜੀ ਬਿਲਕੁਲ ਇੱਕ ਵਾਡੇ ਤੋਂ ਇੱਕ ਹਰ ਗਰੀਬ ਨੂੰ ਇੱਕ ਘੱਟ ਤੇ ਪੱਕਾ ਉਹ ਕਰਦਾਂਗੇ ਉਹ ਉਹਦਾ ਉਹਦਾ ਹੁਣ ਢੇਰ ਸਾਲ ਬਾਅਦ ਹੀ ਕਰ ਸਕਾਂਗੇ ਅਜਾ ਕਦੇ ਪਾਣੀ ਆ ਗਿਆ ਅਸੀਂ ਤੁਹਾਨੂੰ 5-5 ਮਰਲੇ ਮਿਲੇ ਤੇ ਪਿੱਛੇ ਸੀ ਕਦੇ ਆ ਜਾਈਏ ਕਦੇ ਆ ਦੇ ਖੇਤੀਬਾੜੀ ਵਿੱਚ ਆ ਜਾਈਏ ਬੜੀ ਬੜੀ ਟੋਕਰੀ ਬਰਦਰ ਪਾਣੀ ਨਹੀਂ ਆ ਗਿਆ ਮੰਗਦੇ ਇੱਥੇ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ ਕਦੇ ਜਨਮ ਆ ਜਾਂਦਾ ਜਨਮ ਪਸਤ ਕਰ ਪੜਾਈ ਕੰਮ ਹੋਣ ਸਾਰੇ ਟਕਾੜ ਰੱਖਾ ਜਾ ਬਾਰਡਰ ਹੈ ਵੀ ਆ। ਮੈਂ ਤਾਂ ਵੀ ਸੋਚੇ ਮੇਰੇ ਮਨ ਤੋਂ ਇਹ ਗੱਲਾਂ ਚ ਆਇਆ। ਹਾਂਜੀ ਇੱਕ ਰੈਜ਼ਰਵੇਸ਼ਨ ਬਣ ਜੇ। ਹਾਂਜੀ 1-2% ਬਾਰਡਰ ਏਰੀਆ ਦੇ ਬੱਚਾ ਵਾਦ। ਇਹ 10 ਕਿਲੋਮੀਟਰ ਤੱਕ ਰੱਖਾ ਜਾਏ ਅੱਗੇ 16 ਤੱਕ ਆਗਾ ਬਾਰਡਰ ਏਰੀਆ। 10 ਤੱਕ ਰੱਖਾ ਜੇ ਮੈਂ ਤਾਂ ਮੁੰਡੇ ਹੋਣਗੇ। ਆ ਮੁੰਡੇ। ਨਹੀਂ ਪਰੰਗਣ। ਬੜਿਆ ਸੱਚੀ ਤਗੜੇ ਹੋ ਤੁਸੀਂ। ਬਹੁਤ ਦੁੱਖ ਮੈਂ ਆ ਕੇ ਦੇਖਦਾ। ਇੱਕ ਅਸੀਂ ਨਾ ਇੱਕ ਅਸੀਂ ਮੈਂ ਤਾਂ ਸੋਨੋ ਯਾਰ ਧਿਆਨ ਨਾਲ ਇੱਕ ਦੋ ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ ਜੀ ਜੀ ਗਵਾਰੀ ਦਾ ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦੇਣ ਉਹ ਰਾਤ ਨੂੰ ਕਰਦੇ ਬੱਚੇ-ਬੁੱਛੇ ਦੇ ਵੀ ਮਾਰੀ ਪੈ ਸਕਦੀ ਆ ਆ ਕਰਦੇ ਰਾਸ਼ਨ ਕੱਲ ਆ ਜਾਊਗਾ ਚਾਰਾ ਮੈਂ ਲੈ ਕੇ ਆਇਆ ਚੀਜ਼ਾਂ ਖਤਮ ਹੋਈ ਆ ਦੱਸੀ ਜਾਏ ਉਹ ਤੇ ਸਾਡੇ ਬੰਨ ਪਾ ਕੇ ਦਿਓ ਇੱਕ ਸਰ ਸਾਡੇ ਬੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ ਅਸੀਂ ਗੋਲ ਲਾਣ ਜਾਂਦੇ ਹਾਂ ਬਹੁਤ ਔਖਾ ਹੁੰਦਾ ਜੀ ਫਾਇਲ ਕਰਨੇ ਪੈਂਦੇ 15 ਕਿਲੋਮੀਟਰ ਦੂਰ ਆਈ ਫਾਇਲ ਕਰਾਉਂਦਾ ਸਾਡੇ ਇੱਥੇ ਗਰਾਊਂਡ ਹੈ ਨਹੀਂ ਜੀ ਗਰਾਊਂਡ ਪਾ ਕੇ ਦਿਓ ਜੀ ਜੇ ਲੋ ਸਰਕਾਰ ਮਾੜੀ ਉਹ ਨਹੀਂ ਕਰ ਸਕਦੇ ਕੋਈ ਤਾਂ ਬਣਾ ਲਈ ਕਰ ਸਕਦੇ ਕੋਈ ਨਾ ਜੀ ਬਣਾਵਾ ਕੇ ਲਈ ਤੁਹਾਨੂੰ ਕੋਈ ਵੱਡਾ ਬਾਅਦ ਸਾਹਿਬ ਆਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ ਹਾਂਜੀ ਦੱਸੋ ਬੈਠ ਜਾ ਤੁਸੀਂ ਸਰਕਾਰਾਂ ਦੇ ਵੇੜੇ ਹੁੰਦੇ ਆ ਸਰ ਸਾਹਿਬ ਆਫੀਸ਼ੀਅਲ ਬਾਈਟ ਸਾਹਿਬ ਆਫੀਸ਼ੀਅਲ ਬਾਈਟ ਦਿਓ ਠੀਕ ਹੈ ਜੀ ਅਸੀਂ ਆਈ ਪਈ एक मिनट का पूरा हां जी मेरी बेनती है आइट लेके पिछे हो जाए तो पिंड अगे आज ਬਾਈਟ ਲੰਨੇ ਸਾਹਿਬ ਬਾਈਟ ਹੈ ਸਾਹਿਬ ਬਾਈਟ ਹੀ ਹੋਣੀ ਚਾਹੀਦੀ ਆ ਜਾਂ ਤਾਂ ਤੁਸੀਂ ਕਹੋ ਇਹਨੂੰ ਪਿੱਛੇ ਕਰ ਦਿਓ ਪੱਤਰਕਾਰ ਰਖਣੇ 8 10 ਜੀ ਮੈਂ ਉਹ ਹੀ ਕਹਿ ਰਿਹਾ ਨਾ ਸਾਰੇ ਅੱਗੇ ਹੀ ਆ ਤੁਸੀਂ ਨਹੀਂ ਸਰ ਖੜਾ ਬਣਾ ਚੁੱਕੇ ਇਹ ਦੇਖ ਦਿਓ ਜੀ ਪੂਰੇ ਪੰਜਾਬ ਮੈਂ 1 ਮਿੰਟ ਸੁਣੋ ਮੇਰੀ ਗੱਲ ਸੁਣੋ ਮੈਂ ਫਾਜ਼ਲ ਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ ਪਰਲੇ ਪਾਸੇ ਤਾਰਾਂ ਲੱਗੀਆਂ ਹੈ ਆ ਦਰਿਆ ਟਪ ਰਿਹਾ ਤੇ ਸਾਰਾ ਡੁੱਬ ਗਿਆ ਮੈਂ ਹੁਣੀ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ ਇੰਨਾ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ ਜੇ ਕੀ ਮੰਤਰੀ ਸੁਣ ਰਿਹਾ ਹੈ ਭਗਵਾਨ ਕਪਾਲ ਸਾਹਿਬ ਜੀ ਇੱਥੇ ਸੁਣ ਰਹੇ ਹੋ ਆ ਲੋਕਾਂ ਦੀ ਮੰਗ ਜੇ ਲੋਕੀ ਚਾਹੁੰਦੇ ਆ ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ ਇੱਕ ਇੱਥੇ ਰਾਸ਼ਨ ਚਾਹੀਦਾ ਸਾਰਿਆਂ ਨੂੰ ਕਿਉਂਕਿ ਇਹਨਾਂ ਦੀ ਖੁਰ ਸਾਰਾ ਕੁਝ ਖਤਮ ਹੋ ਗਿਆ ਹੈ ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ ਇੱਕ ਮੈਂ ਬੇਨਤੀ ਕਰਨਾ ਚਾਹਣਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ ਵਿਆਜ ਬੰਦ ਹੋਣਾ ਚਾਹੀਦਾ ਤੇ ਜਿਹੜੀਆਂ ਜ਼ਮੀਨਾਂ ਕੱਚੀਆਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਘੱਟ ਤੋਂ ਘੱਟ 40000 ਰੁਪਿਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਤਾਂ ਇਸ ਕਰਕੇ ਮੈਂ ਥੋੜੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹਣਾ ਮੈਂ ਆਕਾਲੀ ਜਿੰਨੇ ਸਾਡੇ ਲੀਡਰ ਹੈ ਉਹਨਾਂ ਦੀ ਬੇਨਤੀ ਕਰਦੀ ਕਿ ਨਾਲ ਚਾਰਾ ਤਾਂ ਲੈ ਕੇ ਆਇਆ ਹੈ ਪਸ਼ੂਆਂ ਦੇ ਕੱਲ ਸੂਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ ਉਹ ਜੋ ਪਿੰਡਾਂ ਦੇ ਗਈ ਜਾਣਗੇ ਉਹਨਾਂ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਅਰਜਨ ਦੇਵ ਜਣਾ ਫਿਰ ਮੈਂ ਆਪਣਾ ਵਿਆਹ ਕਰੋ ਉਸਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਦੇ ਸਾਰੇ ਇਲਾਕੇ ਦੇਖ ਕੇ ਉੱਥੇ ਜਿਹੜਾ ਸਾਮਾਨ ਦੀ ਲੋਡ ਅਸੀਂ ਨਾਲ-ਨਾਲ ਪਹੁੰਚਾਈ ਜਾਨੇ ਬੰਨ ਟੁੱਟ ਗਿਆ ਹੈਗਾ ਇਹ ਲੱਗਦਾ ਕਿ ਫੇਲਿਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਜਦੋਂ ਅਸਲੀ ਗੱਲ ਕੀ ਹੈ ਝਾਊ ਵਾਲਿਆਂ ਨੇ ਲੀਡਰਾਂ ਨੇ ਕੀ ਕੀਤਾ ਇੱਥੇ ਮਾਈਨਿੰਗ ਸ਼ੁਰੂ ਕਰਤੀ ਰੇਤਾ ਕੱਢਣਾ ਉਹਦੇ ਨਾਲ ਕੀ ਹੈ ਸਾਰੇ ਬੰਨ ਕਮਜ਼ੋਰ ਹੋ ਗਏ ਦੂਜੀ ਗੱਲ ਜਿਹੜੀ ਨ ਲੱਗੀ ਇਹਨਾਂ ਦੀ ਕੀ ਪਿਛਲੇ 4 ਸਾਲਾਂ ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ ਸਰਕਾਰ ਸੀ ਬਰਸਾਤਾ ਤੋਂ 4 ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ ਦੇਖਦੇ ਸੀ ਇੱਥੇ ਬੰਦ ਕੱਚੇ ਆ ਕਮਜ਼ੋਰ ਆ ਪੱਕੇ ਕਰ ਦਿੰਦੇ ਸੀ ਦਰਿਆਵਾਂ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘਟ ਆਉਂਦੀ ਪਰ ਐਸ ਮੁੱਖ ਮੰਤਰੀ ਨੇ ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ ਮੈਨੂੰ ਹੁਣ ਹੀ ਖਬਰ ਆਈ ਹੈ ਅਫਸਰ ਨੇ ਦੱਸਿਆ ਹੈ ਕਿ ਜਿਹੜੇ ਇੱਥੇ ਪਾਣੀ ਆਇਆ ਆ ਮਦਪੁਰ ਮਦਪੁਰ ਗਿਆ ਡੈਮ ਉਹ ਕਮਜ਼ੋਰ ਹੋਇਆ ਪਿਆ ਸੀ ਅਫਸਰਾਂ ਨੇ ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ ਪੈਸਾ ਦਿੱਤਾ ਨਹੀਂ ਅਜੋ ਟੁੱਟ ਗਿਆ ਜੀ ਕਰਕੇ ਅੱਜ ਇੱਥੇ ਪਾਣੀ ਆ ਗਿਆ ਬਾਬਾ ਸਾਹਿਬ ਜੀ ਨੇ ਹੁਆ ਕੇ ਕਹਿ ਲਗਾ ਦੀ ਸਫਾਈ ਹੋ ਚੁੱਕੀ ਆ ਪੂਰੀ ਲੇਕਿਨ ਕੁਝ ਵੀ ਨਹੀਂ ਹੋਇਆ ਵੇਖੋ ਤੁਸੀਂ ਕਿਸੇ ਵੀ ਡਰੇਨ ਚਲੇ ਜਾਓ ਜਾ ਕੇ ਦੇਖੋ ਕੋਈ ਸਫਾਈ ਨਹੀਂ ਹੋਈ ਬੁਰਾ ਹਾਲ ਹੈ ਬਾਦਸਾ ਚਲੋ ਥੈਂਕ ਯੂ ਮੌਸਮ ਫਰਗੋਤਾ ਜ ਤਕੂਰੀ ਬਾਹਰ ਪਈ ਹੈ ਜੀ ਸੀਮ ਨਾਲੇ ਮਰਨ ਦੇ ਸੀਮ ਨਾਲੇ ਬ੍ਰੀਚ ਆਉਣਾ ਵੇ 5000 ਕਿੱਲਾ ਜਿਹੜਾ ਆ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਜਿਲ੍ਹੇ ਦਾ ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਟੇ ਪਾਲ ਸਿੰਘ ਨੂੰ ਯਾਦ ਕਰਦੇ ਆ ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉੱਤਰ ਸਭ ਨਹੀਂ ਆ ਦੇਖੋ ਆ ਇਸ ਬਾਰਡਰ ਲੱਗ ਕੇ ਬੜੀ ਬੜੀ ਚੀਜ਼ਾਂ ਦੀ ਲੋੜ ਹੈ ਇੱਕ ਤਾਂ ਪੱਕੀ ਜ਼ਮੀਨਾਂ ਆਉਣਸਾਰ ਕਰੂੰਗਾ ਠੀਕ ਹੈ ਜੀ ਆ ਸਾਰੇ ਸਭ ਤੋਂ ਵੱਡੀ ਲੋੜ ਹੈ ਜਿੱਥੇ ਜ਼ਮੀਨ ਪੱਕੀ ਜ਼ਮੀਨਾਂ ਦਾ ਇੱਕ ਇੱਥੇ ਖਾਸ ਟਿਊਬਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੱਨੀਆਂ ਸਰਕਾਰੀ ਨੌਕਰੀਆਂ ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰਦਾਂਗੇ ਕਿ ਸਰਕਾਰੀ ਸਰਕਾਰੀ ਨੌਕਰੀਆਂ ਕਿਉਂਕਿ ਸਭ ਤੋਂ ਵੱਡਾ ਨੁਕਸਾਨ ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ ਆ ਹੜ ਆਉਂਦੇ ਜਿੱਥੇ ਉਹ ਵੀ ਇਹ ਵਿਚਾਰੇ ਨੂੰ ਨੁਕਸਾਨ ਹੁੰਦਾ ਬਟੇ ਬਾਸਲ ਸਾਹਿਬ ਦੀ ਦੇਣ ਹੈ ਇਨਾਂ ਦਰੇਵਾਂ ਦੇ ਪੁੱਲ ਦੀ 25-25 ਸਾਲ ਹੋ ਗਏ ਚਲੋ ਜੀ ਥੈਂਕ ਯੂ ਚਲੋ ਜੀ ਥੈਂਕ ਯੂ ਚਲੋ ਜੀ ਦੇਖੋ ਜੀ ਆਪਾਂ ਪਹਿਲਾਂ ਵੀ ਬੈਂਡ ਦੀਆਂ ਲਾਹਣਦੀਆਂ ਆ